ਬੀਤੇ ਦਿਨੀਂ ਬਸੰਤ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਲੋਕਾਂ ਦੇ ਵੱਲੋਂ ਮਨਾਇਆ ਗਿਆ, ਪਰ ਇਸ ਮੌਕੇ ਉਹਨਾਂ ਲੋਕਾਂ ਦੀਆਂ ਖੁਸ਼ੀਆਂ ਉਦੋਂ ਗਮ ਦੇ ਵਿੱਚ ਬਦਲ ਗਈਆਂ ਜਦੋਂ ਚਾਈਨਾ ਡੋਰ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਥਾਵਾਂ ਦੇ ਉੱਤੇ ਪੰਛੀ ਤਾਂ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਏ, ਪਰ ਸਮਰਾਲਾ ਦੇ ਵਿੱਚ ਇੱਕ 15 ਸਾਲ ਦਾ ਮਾਸੂਮ ਜੋ ਸਕੂਲ ਤੋਂ ਆਪਣੇ ਘਰ ਆ ਰਿਹਾ ਸੀ, ਉਹ ਇਸ ਚਾਈਨਾ ਡੋਰ ਦਾ ਸ਼ਿਕਾਰ ਹੋਇਆ ਤੇ ਉਸ ਦੀ ਜਾਨ ਚਲੀ ਜਾਂਦੀ ਹੈ। ਉਸ ਤੋਂ ਇਲਾਵਾ ਇੱਕ ਹੋਰ ਮਹਿਲਾ ਪੰਜਾਬ ਦੇ ਵਿੱਚ ਹੀ ਚਾਈਨਾ ਡੋਰ ਦਾ ਸ਼ਿਕਾਰ ਹੁੰਦੀ ਆ। ਤਾਂ ਚਾਈਨਾ ਡੋਰ ਦੇ ਨਾਲ ਵੱਧ ਰਹੇ ਇਸ ਤਰੀਕੇ ਦੇ ਮਾਮਲਿਆਂ ਨੂੰ ਦੇਖਦੇ ਹੋਏ ਹੁਣ ਸਮਰਾਲਾ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਚਾਈਨਾ ਡੋਰ ਦੇ ਖਿਲਾਫ, ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ, ਚਾਈਨਾ ਡੋਰ ਦਾ ਇਸਤੇਮਾਲ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਦਮ ਚੁੱਕਣ ਦੀ ਲੋੜ ਹੈ, ਤਾਂ ਜੋ ਡੋਰ ਵੇਚਣ ਵਾਲੇ, ਡੋਰ ਖਰੀਦਣ ਵਾਲੇ 100 ਵਾਰ ਸੋਚਣ। ਕਿਸੇ ਦੀ ਜਾਨ ਲੈਣ ਵਾਲੀ ਇਹ ਡੋਰ ਬਿਲਕੁਲ ਹੀ ਬੰਦ ਹੋ ਜਾਣੀ ਚਾਹੀਦੀ ਹੈ। ਚਾਈਨਾ ਡੋਰ ਨਹੀਂ ਬਲਕਿ ਇਸ ਨੂੰ ਕਾਤਲ ਡੋਰ ਵੀ ਕਿਹਾ ਜਾਣ ਲੱਗ ਪਿਆ। ਤਾਂ ਰਮਨ ਵਡੇਰਾ, ਸਮਰਾਲਾ ਸੰਘਰਸ਼ ਕਮੇਟੀ ਸਰਪ੍ਰਸਤ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਪੂਰੀ।
ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਤੇ ਕੱਲ੍ਹ ਦੀ ਜੋ ਘਟਨਾ ਵਾਪਰੀ ਹੈ ਪਿੰਡ ਰੋਹਲੇ ਦੀ ਨੌਜਵਾਨ ਦੀ, ਤਰਨਜੋਤ ਸਿੰਘ ਜੀ ਦੀ, ਤੇ ਉਹਨੇ ਸਮਰਾਲੇ ਹਲਕੇ ਦੇ ਸਾਰੇ ਜਿੰਨੇ ਵੀ ਇੱਥੇ ਵੀਰ ਨੇ, ਚਾਹੇ ਉਹ ਕਿਸੇ ਵੀ ਜਥੇਬੰਦੀ ਦਾ ਹੈ, ਚਾਹੇ ਉਹ ਕਿਸੇ ਜਾਤ ਬਰਾਦਰੀ ਦਾ ਹੈ, ਹਰ ਇੱਕ ਵੀਰ ਦਾ ਦਿਲ ਵਲੂੰਧਰਿਆ ਗਿਆ ਹੈ। ਤੇ ਪ੍ਰਸ਼ਾਸਨ ਨੇ ਕੱਲ੍ਹ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਕਿ ਗੈਰ ਕਾਨੂੰਨੀ ਪਤੰਗਬਾਜ਼ੀ ਬੰਦ ਕਰਤੀ ਤੇ ਕਾਨੂੰਨੀ ਕਿਹੜੀ ਹੈ ਜੀ, ਗੈਰ ਕਾਨੂੰਨੀ ਕਿਹੜੀ ਹੈ, ਹਜੇ ਤੱਕ ਸਾਨੂੰ ਇਸ ਚੀਜ਼ ਦਾ ਪਤਾ ਨਹੀਂ। ਅੱਜ ਦੀ ਘਟਨਾ ਜੋ ਵਾਪਰੀ ਹੈ ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ, ਤੇ ਬੰਦੇ ਦਾ ਅੰਗੂਠਾ ਕੱਟਿਆ ਗਿਆ ਤੇ ਕੰਨ ਕੱਟਿਆ ਗਿਆ। ਉਹ ਪਿੰਡ ਸਰਵਰਪੁਰ ਦਾ ਹੈ, ਉਹਦੀ ਵੀਡੀਓ ਮੇਰੇ ਕੋਲੇ ਹੈ। ਐਸਐਚਓ ਸਾਹਿਬ ਨੂੰ ਮੌਕੇ ਤੇ ਫੋਨ ਕੀਤਾ ਤੇ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਲਗਾਮ ਪਾਈ ਜਾਵੇ। ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ, ਕਿਉਂਕਿ ਉਹ ਸਾਡਾ ਆਪਣਾ ਬੱਚਾ ਸੀ, ਸਾਡੇ ਅੰਦਰ ਦਰਦ ਹੈ, ਸਾਰੇ ਨੌਜਵਾਨਾਂ ਦੇ ਅੰਦਰ ਦਰਦ ਹੈ। ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਹੈ, ਰਮਨ ਵਡੇਰਾ, ਪਵਨ ਸਹੋਤਾ, ਗੁਰਪ੍ਰੀਤ ਉਟਾਲਾ, ਵੀਰ ਬਲਜੀਤ ਭਗੌਰੀਆ ਤੇ ਭਾਈ ਸਾਹਿਬ ਸਾਡੇ ਬੈਠੇ ਨੇ ਸਤਿਕਾਰਯੋਗ, ਇਹ ਮੌਜੂਦਾ ਸਰਕਾਰ ਵੱਲੋਂ ਵੀ ਅਸੀਂ ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀ ਸਰਕਾਰ ਦੇ ਵਿੱਚ ਇਹ ਚੀਜ਼ ਨੂੰ ਜ਼ਰੂਰ ਉੱਚਾ ਚੱਕ ਕੇ ਇਹਨੂੰ ਬਿਲਕੁਲ ਇਹ ਪਤੰਗ ਤੇ ਡੋਰ ਬੰਦ ਹੋਣੀ ਚਾਹੀਦੀ ਹੈ ਜੀ।
ਮੈਂ ਪਵਨ ਸਹੋਤਾ ਸਮਰਾਲੇ ਤੋਂ ਜੀ, ਜੋ ਕਿ ਕੱਲ੍ਹ ਪਿੰਡ ਰੋਹਲਿਆਂ ਤੋਂ ਇੱਕ ਮਾਸੂਮ ਬੱਚੇ ਦੀ ਚਾਈਨਾ ਡੋਰ ਨਾਲ ਜਿਹੜਾ ਗਲਾ ਕੱਟਣ ਨਾਲ ਇੱਕ ਡੈਥ ਹੋ ਗਈ। ਮੈਂ ਸਮਝਦਾ ਵਾਂ ਕਿ ਇਹ ਜਿਹੜਾ ਦੁਰਘਟਨਾ ਵਾ, ਇਹ ਪੂਰੇ ਦੇਸ਼ ਲਈ ਬਹੁਤ ਹੀ ਮੰਦਭਾਗੀ ਦੁਰਘਟਨਾ ਵਾ। ਸੋ ਸਾਨੂੰ ਤਾਂ ਬੇਨਤੀ ਕਰਨਾ ਚਾਹੀਦੀ ਆ ਪ੍ਰਸ਼ਾਸਨ ਨੂੰ। ਸਭ ਤੋਂ ਪਹਿਲਾਂ ਅਸੀਂ ਮਾਨਯੋਗ ਸਾਡੇ ਭਗਵੰਤ ਸਿੰਘ ਜੀ ਮਾਨ ਜੀ, ਸੀਐਮ ਸਾਹਿਬ ਸਾਡੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਚਾਈਨਾ ਡੋਰ ਦੀ ਆਪਾਂ ਗੱਲ ਕਰਦੇ ਆ ਵੀ ਚਾਈਨਾ ਡੋਰ ਖਤਰਨਾਕ ਆ, ਹੈ ਵੀ ਆ। ਸੋ ਸਾਡੀ ਇੱਕ ਬੇਨਤੀ ਆ, ਚਾਈਨਾ ਡੋਰ ਤਾਂ ਬੰਦ ਹੋਣੀ ਆ ਜੇ ਮੁਕੰਮਲ ਤੌਰ ਤੇ ਧਾਗਾ ਡੋਰ ਵੀ ਬੰਦ ਹੋਊਗੀ। ਉਹਦੀ ਆੜ ਦੇ ਵਿੱਚ, ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਇਹੀ ਬੇਨਤੀ ਕਰਨਾ ਚਾਹੁੰਦੇ ਆ, ਮੋਦੀ ਸਾਹਿਬ, ਆਪਣੇ ਦੇਸ਼ ਦੇ ਵਿੱਚ ਇਹ ਇੱਕ ਚਾਈਨਾ ਡੋਰ ਨਵਾਂ ਅੱਤਵਾਦ ਆ। ਸੋ ਸਾਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਚਾਈਨਾ ਡੋਰ ਦੀ ਆੜ ਦੇ, ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਬੇਨਤੀ ਕਰਦੇ ਵੀ ਪੂਰਨ ਤੌਰ ਤੇ ਸਾਰੇ ਪਤੰਗਬਾਜ਼ੀ ਤੇ ਬੈਨ ਚਾਹੀਦਾ।
ਤੁਸੀਂ ਸੁਣਿਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜੇਕਰ ਸਮਰਾਲਾ ਦੇ ਵਿੱਚ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਦਾ ਉਹ ਹਸ਼ਰ ਹੋਵੇਗਾ, ਫੇਰ ਨਾ ਕਿ ਉਹ ਦੱਸਿਆ ਨਹੀਂ ਆ। ਭਾਵੇਂ ਸਾਨੂੰ ਕੋਈ ਵੀ ਖਮਿਆਜਾ ਭੁਗਤਣਾ ਪਵੇ, ਪਰ ਉਸ ਨੂੰ ਅਸੀਂ ਬੇਨਕਾਬ ਕਰਾਂਗੇ। ਉਸ ਚਾਈਨਾ ਡੋਰ ਵੇਚਣ ਵਾਲੇ ਨੂੰ ਜਨਤਕ ਤੌਰ ਦੇ ਉੱਤੇ ਸਾਹਮਣੇ ਲਿਆਵਾਂਗੇ। ਬੇਸ਼ੱਕ ਸਾਨੂੰ ਕੋਈ ਵੀ ਕਦਮ ਚੁੱਕਣਾ ਪਵੇ, ਸਾਨੂੰ ਕੋਈ ਵੀ ਖਮਿਆਜਾ ਭੁਗਤਣਾ ਪਵੇ, ਅਸੀਂ ਡਰਦੇ ਨਹੀਂ ਆ। ਵਾਕਈ ਹੀ ਇਸ ਕਾਤਲ ਡੋਰ ਵੇਚਣ ਤੇ ਖਰੀਦਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾਵਾਂ, ਸਖਤ ਤੋਂ ਸਖਤ ਕੋਈ ਕਾਰਵਾਈ ਕਰਨ ਦੀ ਲੋੜ।